ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਡਿਫਰੈਂਟ ਜਿਹੇ ਸਟਾਈਲ ਦੇ ਸੂਟਸ ਆ ਜਿਹੜੇ ਲੈ ਕੇ ਆਏ ਹੈਗੇ ਆ। ਸੋ ਇਹ ਜਿਵੇਂ ਜਿਵੇਂ ਵੀ ਆਪਣੇ ਕੋਲੇ ਜੀ ਆਰਡਰ ਰੈਡੀ ਹੋ ਰਹੇ ਆ, ਆਪਾਂ ਨਾਲ ਦੀ ਨਾਲ ਜਿਹੜੇ ਭੇਜ ਰਹੇ ਆ। ਕਈ ਵਾਰ ਕੀ ਹੁੰਦਾ ਕਿ ਆਪਣੇ ਤੋਂ ਜਿਹੜੀਆਂ ਵੀਡੀਓਜ਼ ਆ ਉਹ ਨਹੀਂ ਬਣਦੀਆਂ, ਕਿਉਂਕਿ ਸਾਰਾ ਬਿਜੀ ਸ਼ਡਿਊਲ ਹੋਣ ਕਰਕੇ। ਸੋ ਜੋ ਵੀ ਹੈ ਡਿਜ਼ਾਈਨਿੰਗ ਹੈ, ਜਿਵੇਂ ਵੀ ਜਿਸ ਵੀ ਕਲਰ ਤੇ ਬਣਦੀ ਹੈ, ਸੋ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਅੱਜ। ਜਿਵੇਂ ਕਿ ਇਹ ਹੈਗਾ ਜੀ ਸੈਮੀ ਫਾਰਮਲ ਜਿਹਾ ਸੂਟ ਹੈਗਾ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਘੇਰੇ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ। ਬਹੁਤ ਹੀ ਕਲਰਫੁਲ ਜਿਹਾ ਡਿਜ਼ਾਈਨਿੰਗ ਹੈ, ਬਿਲਕੁਲ ਸਕਿਨ ਸ਼ੇਡ ਹੈਗਾ। ਇਸ ਤਰ੍ਹਾਂ ਘੇਰੇ ਤੇ ਵਰਕ ਕੀਤਾ ਹੋਇਆ, ਬਾਜੂ ਤੇ ਹੈ, ਇਹਦੇ ਗਲੇ ਤੇ ਵੀ ਵਰਕ ਹੁੰਦਾ, ਪਰ ਇਸ ਕਸਟਮਰ ਨੇ ਆਪਣੇ ਤੋਂ ਨਹੀਂ ਕਰਵਾਇਆ ਹੈਗਾ, ਸੋ ਆਪਾਂ ਨਹੀਂ ਕੀਤਾ। ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਚਨੌਨ ਦਾ ਟਾਈ ਡਾਈ ਹਰ ਇੱਕ ਕਲਰ ਪਾ ਕੇ ਜਿਵੇਂ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਸੋ ਇਹਦੀ ਜਿਹੜੀ ਗ੍ਰੇਸ ਹੈ ਓਵਰਆਲ ਬਹੁਤ ਹੀ ਪਿਆਰੀ ਹੈ। ਇਹ ਦੇਖੋ, ਬਹੁਤ ਹੀ ਡਿਫਰੈਂਟ ਟਾਈਪ ਦਾ ਜਿਹੜਾ ਇਹ ਸੂਟ ਬਣਿਆ ਹੈਗਾ। ਸੋ ਆਪਾਂ ਇਸ ਤਰ੍ਹਾਂ ਦੇ ਸੂਟਸ ਆ ਜਿਵੇਂ ਵੀ ਤੁਸੀਂ ਆਰਡਰ ਕਰਦੇ ਹੋ, ਤੁਹਾਨੂੰ ਕੁਛ ਵਰਕ ਹੈ ਤੁਸੀਂ ਘੱਟ ਕਰਵਾਉਣਾ, ਜਿਵੇਂ ਇਹਦਾ ਗਲਾ ਕੱਟਿਆ ਗਿਆ। ਕਈ ਵਾਰੀ ਕੀ ਹੁੰਦਾ ਕਿ ਸਾਰੇ ਜਿਵੇਂ ਇੱਕ ਘੇਰੇ ਦਾ ਵਰਕ ਹੈਗਾ, ਇਹਨੂੰ ਕਹਿਣਗੇ ਵੀ ਤੁਸੀਂ ਥੋੜ੍ਹਾ ਘੱਟ ਪਾ ਦਿਓ, ਸੋ ਉਹ ਪੋਸੀਬਲ ਨਹੀਂ ਹੁੰਦਾ ਜੀ। ਜਿਵੇਂ ਕਿ ਇਹਦੇ ਵਿੱਚ ਜਿਹੜਾ ਇਹ ਸਮਿਟਰੀ ਬਣੀ ਹੋਈ ਹੈ, ਇਹ ਫੁੱਲ ਡਿਜ਼ਾਈਨ ਦੀ ਹੀ ਬਣੀ ਹੋਈ ਹੈ। ਸੋ ਫਿਰ ਆਪਾਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਫੁੱਲ ਡਿਜ਼ਾਈਨ ਦੇ ਅਕੋਰਡਿੰਗ ਹੀ ਬਣਾਉਣੇ ਹੈਗੇ, ਇਹਦੇ ਵਿੱਚੋਂ ਕੱਟ ਨਹੀਂ ਹੁੰਦਾ। ਹਾਂ, ਗਲਾ ਕੱਟ ਹੋ ਗਿਆ ਥੋੜ੍ਹਾ ਬਹੁਤ, ਉਹਦੇ ਨਾਲ ਫਰਕ ਪੈ ਜਾਂਦਾ, ਜ਼ਿਆਦਾ ਨਹੀਂ। ਸੋ ਮੈਂ ਸੁਜੈਸਟ ਕਰਾਂਗੀ ਕਿ ਅਗਰ ਤੁਸੀਂ ਪਾਰਟੀ ਵੇਅਰ ਬਣਾਉਣੇ ਤਾਂ ਅਗਰ ਤੁਸੀਂ ਥੋੜ੍ਹਾ ਬਹੁਤ ਹਲਕਾ ਕਰਾਉਣਾ ਚਾਹੁੰਦੇ ਹੋ ਤਾਂ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਤੁਸੀਂ ਐਜ਼ it is ਹੀ ਜਿਹੜਾ ਰੱਖਿਆ ਕਰੋ, ਤਾਂ ਜੋ ਜਿਹੜਾ ਸੂਟ ਦੀ ਗ੍ਰੇਸ ਆ ਖਰਾਬ ਨਾ ਹੋਵੇ। ਸੋ ਇਹ ਹੈਗਾ ਜੀ ਬਿਲਕੁਲ ਜੀ ਲਾਈਟ ਸ਼ੇਡ ਦਾ ਸੂਟ ਹੈ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਵਿੱਚ ਬਾਦਲਾ ਵਰਕ ਹੈ, ਇਹ ਦੇਖੋ। ਔਰ ਉੱਪਰ ਤੱਕ ਇਹਦੇ ਸਾਈਡਸ ਤੇ ਵੀ ਡਿਜ਼ਾਈਨ ਬਣਿਆ ਹੋਇਆ, ਸਿੰਗਲ ਥ੍ਰੈਡ ਐਮਬ੍ਰੋਇਡਰੀ ਦਾ ਡਿਜ਼ਾਈਨ ਹੈ ਇਹ। ਇਸ ਤਰ੍ਹਾਂ ਬਹੁਤ ਹੀ ਪਿਆਰਾ ਇਹ, ਉੱਪਰ ਤੱਕ ਇਹਦੇ ਫੁੱਲ ਜਿਹੜਾ ਇਹਦਾ ਡਿਜ਼ਾਈਨ ਬਣਿਆ ਹੋਇਆ, ਉੱਪਰ ਵੀ ਇਹਦੇ ਇਸ ਤਰ੍ਹਾਂ ਬੂਟੀ ਹੈ। ਸੋ ਇਹ ਜਿਹੜਾ ਜ਼ਿਆਦਾ ਬਰੀਕ ਹੋਣ ਕਰਕੇ ਲਾਈਟਨਿੰਗ ਦੀ ਵਜ੍ਹਾ ਨਾਲ ਇਹ ਥੋੜ੍ਹਾ ਘੱਟ ਦਿਖ ਰਿਹਾ, ਬਾਕੀ ਇਹ ਸੂਟ ਆ ਜਿਹੜਾ ਵਰਕ ਹੈ ਬਹੁਤ ਹੀ ਡਿਫਰੈਂਟ ਟਾਈਪ ਦਾ ਔਰ ਬਿਲਕੁਲ ਅਲੱਗ ਹੈ। ਸੋ ਇਹ ਵੀ ਤੁਸੀਂ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਔਰ ਨੈਕਸਟ ਹੈਗਾ ਜੀ ਆਰੀ ਵਰਕ ਦੇ ਵਿੱਚ। ਇਹਦੇ ਵਿੱਚ ਵੀ ਆਪਾਂ ਜਿਵੇਂ ਬਹੁਤ ਸਾਰੇ ਸੂਟਸ ਰੈਡੀ ਕੀਤੇ ਆ ਕਸਟਮਰ ਦੇ। ਸੋ ਜਿਵੇਂ ਜਿਵੇਂ ਵੀ ਆਰਡਰ ਆ ਰਿਹਾ, ਆਪਾਂ ਜਿਹੜੇ ਸੂਟ ਬਣਾ ਕੇ ਭੇਜ ਰਹੇ ਹਾਂ। ਇਹਦੇ ਵਿੱਚ ਆਪਾਂ ਕਾਫੀ ਕਲਰ ਕੰਬੀਨੇਸ਼ਨ ਵੀ ਕੀਤਾ ਹੋਇਆ। ਸੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਅਗਰ ਤੁਹਾਨੂੰ ਪਸੰਦ ਹੈ ਡਿਫਰੈਂਟ ਟਾਈਪਸ ਦੇ ਜਿਵੇਂ ਹੋਰ ਵਰਕ ਇਸ 'ਤੇ, ਹੋਰ ਡਿਜ਼ਾਈਨਿੰਗ ਕਲਰ 'ਤੇ, ਸੋ ਆਪਾਂ ਉਹ ਵੀ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਕਾਫੀ ਸੂਟ ਆ ਜਿਹੜੇ ਆਪਣੇ ਕੋਲੇ ਪਏ ਆ। ਇਹ ਕਸਟਮਰ ਦੀ ਡਿਮਾਂਡ 'ਤੇ ਆਪਾਂ ਪੀਚ ਸੂਟ 'ਤੇ ਰੈਡੀ ਕੀਤਾ। ਸੋ ਇਹ ਵੀ ਬਹੁਤ ਹੀ ਪਿਆਰਾ। ਅਗਰ ਤੁਸੀਂ ਸੇਮ ਕਰਵਾਉਣਾ, ਸੇਮ ਵੀ ਕਰ ਸਕਦੇ ਹੋ। ਵਿੱਚ ਮਸ਼ੀਨ ਐਮਬਰਾਇਡਰੀ ਕੀਤੀ ਹੋਈ ਹੈ, ਸਾਈਡਸ 'ਤੇ ਤਿੱਲੇ ਦੇ ਨਾਲ ਆਰੀ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਡਿਫਰੈਂਟ ਜਿਹੀ ਲੁੱਕ ਹੈ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ। ਸੋ ਨੈਕਸਟ ਸੂਟ ਹੈਗਾ ਜੀ hand work plus ਆਰੀ ਪਲੱਸ ਥ੍ਰੈਡ ਐਮਬਰਾਇਡਰੀ। ਸੋ ਬਹੁਤ ਹੀ ਪਿਆਰਾ ਗ੍ਰੀਨ ਸ਼ੇਡ ਹੈ ਇਹ। ਇਹ ਵੀ ਆਪਣੇ ਕੋਲੇ ਕਾਫੀ ਸੂਟ ਬਣ ਕੇ ਚਲੇ ਗਏ ਆ ਔਰ ਆਪਾਂ ਅਲੱਗ-ਅਲੱਗ ਕਲਰ ਸ਼ੇਡ ਤੇ ਜਿਵੇਂ ਵੀ ਕੋਈ ਆਪਾਂ ਨੂੰ ਕਹਿੰਦਾ ਹੈਗਾ ਆਪਾਂ ਬਣਾਉਣੇ ਆ। ਸੋ ਇਹ ਹੈਗਾ ਜੀ ਕਰੇਪ ਤੇ ਬਣਿਆ ਹੋਇਆ। ਦੇਖੋ ਤੁਸੀਂ, ਬਹੁਤ ਹੀ ਪਿਆਰਾ, ਇਹਦੇ ਵਿੱਚ ਹੈਂਡ ਵਰਕ ਹੋਇਆ ਹੋਇਆ, ਸਾਰੇ ਥ੍ਰੈਡ ਐਮਬਰਾਇਡਰੀ ਹੋਈ ਹੋਈ ਹੈ। ਸੋ ਬਹੁਤ ਹੀ ਇਹ ਡਿਫਰੈਂਟ ਜਿਹਾ ਸਟਾਈਲ ਹੈ। ਇਹਦੇ ਉੱਪਰ ਵੀ ਸਾਰੇ ਦੇ ਵਿੱਚ ਮੋਤੀ ਸਿੱਪੀ ਲੱਗੇ ਹੋਏ ਆ। ਗਲਾ ਤੁਸੀਂ ਇਹਦੇ ਵਿੱਚ ਆਪ ਨੂੰ ਗਲੇ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਸੇਮ ਐਜ਼ it is ਆ ਜਿਹੜਾ ਇਹ ਲੈ ਸਕਦੇ ਹੋ। ਇਹਦਾ ਜਿਹੜਾ ਫੋਰ ਸਾਈਡ ਡਿਜ਼ਾਈਨ ਹੈ ਇਸ ਤਰ੍ਹਾਂ ਬਣਦਾ ਹੈਗਾ, ਵਿੱਚ ਸਾਰੇ ਦੇ ਸਿੱਪੀ ਹੈ, ਫੋਰ ਸਾਈਡ ਜਿਹੜਾ ਹੈਵੀ ਕੱਟ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਤੁਸੀਂ ਇਹ ਵੀ ਬਣਵਾ ਸਕਦੇ ਹੋ, ਆਪਣੀ ਕਲਰ ਚੋਇਸ ਦੇ ਅਕੋਰਡਿੰਗ ਜਾ ਸਕਦੇ ਹੋ ਜੀ, ਜਿਵੇਂ ਵੀ ਤੁਸੀਂ ਚਾਹੋਗੇ stitching, palazzo, salwar suit, sharara suit, gharara suit. ਸੋ ਆਪਾਂ ਡਿਫਰੈਂਟ ਹਰ ਇੱਕ ਤਰੀਕੇ ਦੀ ਜਿਹੜੀ ਸਟਿਚਿੰਗ ਹੈ ਬਣਾ ਲੈਂਦੇ ਹਾਂ। ਅਗਰ ਤੁਸੀਂ ਹੁਣ ਜਿਵੇਂ ਆਪਾਂ ਅੱਜ ਕੱਲ੍ਹ ਕੋਟ ਸੈਟ ਚੱਲੇ ਹੈਗੇ ਆ, ਉਹ ਵੀ ਬਣਾਉਣਾ ਤਾਂ ਆਪਾਂ ਉਹ ਵੀ ਰੈਡੀ ਕਰਦੇ ਹਾਂ ਜੀ। ਜਿਵੇਂ ਹੀ ਅਸੀਂ ਕਿਸੇ ਦਾ ਬਣਾਇਆ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.